ਅੱਛਾ, ਬੀਬੀ ਜੀ ਸਾਡੇ ਨਾਲ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਰਜਿੰਦਰ ਕੌਰ ਸਰਾਂ, ਚੰਡੀਗੜ੍ਹ।
ਚੰਡੀਗੜ੍ਹ ਤੋਂ ਹੀ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਅੱਜ ਫਿਰ ਤਿਆਰੀ ਹੈ ਤੁਹਾਡੀ ਪੂਰੀ?
ਹਾਂਜੀ ਹਾਂਜੀ, ਬਿਲਕੁਲ ਤਿਆਰੀ ਆ।
ਦਿੱਲੀ ਵੱਲ ਜਾ ਰਹੇ ਹੋ?
ਹਾਂ, ਜਾ ਰਹੇ ਆ।
ਅੱਗੇ ਪੁਲਿਸ ਤਾਇਨਾਤ ਹੈਗੀ ਹੈ, ਅੱਗੋਂ ਉਹਨਾਂ ਵੱਲੋਂ ਅ, ਜਿਹੜਾ ਲਾਠੀ ਚਾਰਜ ਵੀ ਕੀਤਾ ਜਾਵੇਗਾ, ਉਹਨਾਂ ਆਂਸੂ ਗੈਸ ਦੇ ਗੋਲੇ ਵੀ ਛੱਡੇ ਜਾਣਗੇ, ਜੇ ਅ, ਜ਼ਰੂਰਤ ਪਈ ਤਾਂ ਹੋਰ ਵੀ ਐਕਸ਼ਨ ਲਿਆ ਜਾਊਗਾ। ਇਹਦੇ ਵਾਸਤੇ ਪ੍ਰੀਪੇਅਰਡ ਹੋ?
ਨਹੀਂ, ਅਸੀਂ ਤਾਂ ਅਸੀਂ ਤਾਂ ਸ਼ਾਂਤਮਈ ਜਾ ਰਹੇ ਹਾਂ, ਵਾਹਿਗੁਰੂ ਦਾ ਜਾਪ ਕਰਕੇ ਜਾਵਾਂਗੇ, ਕੋਈ ਉਹ ਨਹੀਂ ਹੈ।
ਹੂੰ।
ਜਿੱਥੇ ਰੋਕਣਗੇ ਉੱਥੇ ਦੇਖ ਲਾਂਗੇ।
ਮਹਿਲਾਵਾਂ ਦੀ ਕਿਵੇਂ ਜੀ ਭੂਮਿਕਾ ਹੈਗੀ ਹੈ ਇਸ ਮੋਰਚੇ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਦੋ ਸਾਲ ਦਸ ਮਹੀਨੇ ਥੋੜਾ ਸਮਾਂ ਨਹੀਂ ਹੁੰਦਾ, ਬਹੁਤ ਟਾਈਮ ਹੋ ਗਿਆ ਇੱਥੇ ਰਹਿੰਦੇ।
ਹਾਂਜੀ। ਪਤਾ ਕੀ ਹੈ, ਬੰਦੀ ਸਿੰਘਾਂ ਨੂੰ ਵੈਸੇ ਵੀ ਛੱਡਣਾ ਚਾਹੀਦਾ, ਇਹਦੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਨਾ ਇਹਨਾਂ ਚੀਜ਼ਾਂ ਬਾਰੇ, ਹਨਾ।
ਸਜ਼ਾਵਾਂ ਪੂਰੀਆਂ।
ਤੇ ਉਹ ਛੱਡ ਦੇਣ ਤੇ ਗੱਲ ਹੀ ਕੋਈ ਨਹੀਂ ਹੈ, ਸਾਰੇ ਉੱਠ ਜਾਣਗੇ।
ਮਤਲਬ ਦੁਨੀਆ ਨੂੰ ਛੱਡ ਰਹੇ ਨੇ ਜੀ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਉਹਨਾਂ ਨੂੰ ਛੱਡ ਰਹੇ ਹੈ, ਜਗਤਾਰ ਹਵਾਰਾ ਹੋਣਾ ਜੀ ਨੂੰ
ਹਾਂ, ਬਿਲਕੁਲ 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 ਬਿਲਕੁਲ। ਹਾਂ, ਨਹੀਂ, ਉਹਨਾਂ ਦਾ ਤਾਂ ਦੇਖੋ ਸਜ਼ਾ ਵੀ ਪੂਰੀਆਂ ਹੋ ਗਈਆਂ, ਸਭ ਕੁਝ ਹੋ ਗਿਆ, ਤਾਂ ਉਹਨਾਂ ਨੂੰ ਛੱਡਣਾ ਚਾਹੀਦਾ ਵਾ ਮੇਰੇ ਹਿਸਾਬ ਨਾਲ ਛੱਡ ਦੇਣਾ।
ਹੂੰ। ਹੁਣ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਖਾਸ ਤੌਰ ਤੇ ਮਹਿਲਾ?
ਅਸੀਂ ਤਾਂ ਸਿਰਫ ਅਪੀਲ ਹੀ ਕਰ ਸਕਦੇ ਉਹਨਾਂ ਨੂੰ ਵੀ ਛੱਡੋ, ਹਨਾ।
ਹੂੰ।
ਬਾਕੀ ਦੇਖੋ ਹੁਣ ਕੀ ਕਰਦੇ ਆ, ਸਰਕਾਰਾਂ ਦਾ ਕੰਮ ਹੈ।
ਅੱਛਾ, ਮੋਦੀ ਗਵਰਨਮੈਂਟ ਦੀ ਭੂਮਿਕਾ ਨੂੰ ਤੁਸੀਂ ਕਿਵੇਂ ਦੇਖਦੇ ਹੋ ਹੁਣ ਤੱਕ?
ਨਹੀਂ, ਉਹਨਾਂ ਦੀ ਭੂਮਿਕਾ ਮੈਂ ਇਹ ਨਹੀਂ ਕਹਿੰਦੀ, ਮੈਂ ਸਿਰਫ ਇਹ ਕਹਿੰਦੀ ਕਿ ਸਾਡੀ ਮੰਨੀ ਜਾਏ, ਠੀਕ ਹੈ ਨਾ।
ਹੂੰ।
ਅਸੀਂ ਤਾਂ ਆਪਣਾ ਜੋ ਸਾਡਾ ਹੱਕ ਬਣਦਾ ਹੈ, ਅਸੀਂ ਉਹਦੇ ਵਾਸਤੇ ਬੋਲ ਰਹੇ ਹਾਂ, ਇਹ ਸਾਡਾ ਹੱਕ ਹੈ।
ਆਪਣੀ ਲੜਾਈ ਲੜ ਰਹੇ ਹੋ,
ਹਾਂ, ਆਪਣੀ ਲੜਾਈ ਲੜਦੇ ਹਾਂ।
ਫਿਰ ਇਹ ਜਾਰੀ ਰਹੂਗੀ ਜੀ ਤੁਹਾਡੀ?
ਹਾਂਜੀ ਹਾਂਜੀ, ਬਿਲਕੁਲ।
ਠੀਕ ਬਹੁਤ ਬਹੁਤ।
Thank you ਰਾਜੇ।